ਕਿਸਾਨਾਂ ਵਲੋ ਸੜਕਾ ਤੇ ਕੱਢਿਆ ਗਿਆ ਮੋਟਰਸਾਈਕਲ ਰੋਸ ਮਾਰਚ, ਕੇਂਦਰ ਅਤੇ ਪੰਜਾਬ ਸਰਕਾਰ ਖਿਲਾਫ ਕੀਤੀ ਨਾਅਰੇਬਾਜ਼ੀ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਅੱਜ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਅਤੇ ਭਾਰਤਮਾਲਾ ਯੋਜਨਾ ਦੇ ਵਿਰੋਧ 'ਚ ਮੋਟਰਸਾਈਕਲ ਤੇ ਸਵਾਰ ਹੋ ਕੇ ਰੋਸ ਮਾਰਚ ਕੀਤਾ ਗਿਆ। ਇਸੇ ਦੇ ਤਹਿਤ ਜ਼ਿਲ੍ਹਾ ਗੁਰਦਾਸਪੁਰ 'ਚ ਵੀ ਸੂਬਾ ਪੱਧਰੀ ਐਲਾਨ ਤੇ ਪਾਲਿਸੀ ਦੇ ਵਿਰੋਧ ਵਿੱਚ ਵੱਡੀ ਗਿਣਤੀ 'ਚ ਕਿਸਾਨਾਂ ਵੱਲੋਂ ਮੋਟਰਸਾਈਕਲ ਰੈਲੀ ਰੋਸ ਮਾਰਚ ਕੱਢਿਆ ਗਿਆ ਅਤੇ ਇਹ ਮਾਰਚ ਗੁਰਦਾਸਪੁਰ ਪਠਾਨਕੋਟ ਹਾਈਵੇ ਤੋਂ ਸ਼ੁਰੂ ਹੋ ਸ਼ਹਿਰ 'ਚ ਹੁੰਦਾ ਹੋਇਆ ਵੱਖ-ਵੱਖ ਪਿੰਡਾਂ ਵੱਲ ਕੂਚ ਕੀਤਾ। ਉੱਥੇ ਹੀ ਕਿਸਾਨਾਂ ਦਾ ਕਹਿਣਾ ਸੀ ਕਿ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਵੱਖ-ਵੱਖ ਨੀਤੀਆਂ ਤਹਿਤ ਉਹਨਾਂ ਦੀ ਜ਼ਮੀਨਾਂ ਖੋਹਣ ਤੇ ਲੱਗੀ ਹੈ, ਜਿਸ ਦੇ ਰੋਸ ਵਜੋਂ ਉਹ ਸੜਕਾਂ ਤੇ ਹਨ ਅਤੇ ਉਹਨਾਂ ਦਾ ਸੰਘਰਸ਼ ਅੱਗੇ ਵੀ ਜਾਰੀ ਰਹੇਗਾ। ਤੁਸੀਂ ਦੇਖ ਰਹੇ ਹੋ News Reader Punjab ਤੇ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ੋਨ ਹਿੰਦਰੀ ਜੀ, ਪੂਰੇ ਜ਼ੋਨ ਦੇ ਕੇ ਪੂਰਾ ਗੁਰਦਾਸਪੁਰ ਸਾਡਾ। ਅੱਜ ਜੋ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਬਾਰੇ ਜੋ ਲੋਕਾਂ ਨੂੰ ਤੰਗ ਕੀਤਾ, ਕਿਸਾਨਾਂ ਜ਼ਮੀਨਾਂ ਹੜੱਪਣ ਦੇ ਕਾਰੇ ਕਰ ਰਹੀ ਹੈ, ਉਹਨੂੰ ਰੋਕਣ ਵਾਸਤੇ ਸਾਡੇ ਪੂਰੇ ਪੰਜਾਬ ਦੇ ਕਿਸਾਨ ਇਸ ਟਾਈਮ ਰੋਡਾਂ ਤੇ ਆ, ਆਪਣੀਆਂ ਜ਼ਮੀਨਾਂ ਬਚਾਉਣ ਵਾਸਤੇ, ਫਸਲਾਂ ਬਚਾਉਣ ਵਾਸਤੇ। ਸਰਕਾਰ ਜੋ ਮੰਦਭਾਗੀ, ਜੋ ਮਾੜੇ ਕਾਨੂੰਨ ਲੈ ਕੇ ਆਈ ਹੈ, ਅਸੀਂ ਉਹਦੇ ਵਿਰੋਧ ਵਿੱਚ ਪੂਰੇ ਪੰਜਾਬ 'ਚ ਅੱਜ ਮੋਟਰ ਰੈਲੀ ਮਾਰਚ ਕੀਤਾ ਆ ਤੇ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਅਸੀਂ ਇਹ ਜ਼ਮੀਨਾਂ ਆਪਣੀਆਂ ਨਹੀਂ ਜਾਣ ਦੇਣੀਆਂ ਤੇ ਨਾ ਸਾਡੇ ਨਾਲ ਧੱਕਾ ਕਰੋ, ਨਾ ਧੱਕਾ ਹੋਣ ਦੇਵਾਂਗੇ। ਹੁਣ ਮਰਨ ਮਰਾਉਣ ਤੇ ਗੱਲ ਆਈ ਹੈ ਤੇ ਇਸ ਕਰਕੇ ਆਪਣੀਆਂ ਫਸਲਾਂ ਨਸਲਾਂ ਬਚਾਉਣੇ, ਇਸ ਕਰਕੇ ਪੂਰਾ ਇਕੱਠ ਕਰਕੇ ਪੂਰੇ ਪੰਜਾਬ 'ਚ ਅੱਜ ਮੋਟਰ ਮਾਰਚ ਕਰਾਇਆ ਰਿਹਾ। ਇੱਕ ਚਿੱਪ ਵਾਲੇ ਮੀਟਰ ਨਹੀਂ ਲੱਗਣ ਦਿਆਂਗੇ। ਇੱਕ ਨੈਸ਼ਨਲ ਹਾਈਵੇ ਜੋ ਬੜਾ ਬੰਦਾ ਵਾ, ਉਹਦੇ ਕਿਸਾਨਾਂ ਦੇ ਬਕਾਇਆ ਦਿੱਤਾ ਜਾ ਰਿਹਾ, ਜਿਹਨਾਂ ਦੇ ਕਿਸਾਨਾਂ ਦਾ ਬਕਾਇਆ ਨਹੀਂ ਪਾਇਆ ਜਾਊਗਾ, ਉਹ ਵੀ ਆਪਣੀ ਜ਼ਮੀਨਾਂ ਦੇ ਆਪ ਕਬਜ਼ਾ ਨਹੀਂ ਕਰਨ ਦੇਵਾਂਗੇ। ਤੇ ਬਾਕੀ ਜੋ ਲੈਂਡ ਪੂਲਿੰਗ ਪਾਲਿਸੀ ਆ, ਇਹ ਭਗਵੰਤ ਮਾਨ ਕਹਿਣਾ ਚਾਹੁੰਦੇ ਆ, ਇਹ ਤੇਰੀ ਪਾਸ ਨਹੀਂ ਹੋਣ ਦੇਵਾਂਗੇ, ਨਾ ਹੀ ਇਹ ਕਰਨ ਦੇਵਾਂਗੇ, ਨਾ ਕਬਜ਼ੇ ਹੋਣ ਦੇਵਾਂਗੇ। ਸਾਡੀਆਂ ਜ਼ਮੀਨਾਂ ਸਾਡੀਆਂ ਮਾਵਾਂ ਨੇ, ਅਸੀਂ ਉਹਨਾਂ ਤੇ ਆਪਣਾ ਸਿਰ ਦੇ ਦਾਂਗੇ, ਲੇਕਿਨ ਜ਼ਮੀਨਾਂ ਨਹੀਂ ਦੇਵਾਂਗੇ।
ਮੇਰਾ ਨਾਮ ਰੇਸ਼ਮ ਸਿੰਘ ਹੈ ਜੀ, ਮੇਰਾ ਪਿੰਡ ਸੱਲੋਪੁਰ ਹੈ ਤੇ ਅਸੀਂ ਲਾਲ ਸਿੰਘ ਬਾਬਾ ਕੁੱਲੀ ਵਾਲੇ ਦੇ ਜ਼ੋਨ ਚੋਂ ਹੈ ਜੀ। ਤੇ ਇਹ ਮਾਰਚ ਜਿਹੜਾ ਕੱਢਿਆ ਵਾ, ਜਿਹੜਾ ਹੁਣ ਲੈਂਡ ਸੀਲਿੰਗ ਕਰ ਰਹੇ ਆ ਜੀ ਕਲੋਨੀਆਂ ਬਣਾਉਣ ਵਾਸਤੇ, ਇਹ ਘਰਾਲੇ ਪਿੰਡ ਦੀ ਇਹਨਾਂ ਨੇ ਬਹੁਤ ਜ਼ਮੀਨ ਲੈਣੀ ਹੈ, ਇਸ ਕਰਕੇ ਉਹਦੇ ਰੋਸ ਵਜੋਂ ਤੇ ਜਿਹੜੇ ਚਿੱਪ ਵਾਲੇ ਮੀਟਰ ਇਹਨਾਂ ਨੇ ਲਾਉਣੇ ਆ, 2020 ਦਾ ਜਿਹੜਾ ਬਿਜਲੀ ਸੋਧ ਬਿੱਲ ਇਹਨਾਂ ਨੇ ਲਿਆਂਦਾ, ਉਹ 'ਚ ਚਿੱਪ ਵਾਲੇ ਮੀਟਰ ਲੱਗ ਕੇ ਲੋਕਾਂ ਨੂੰ ਬਹੁਤ ਤੰਗੀ ਆਉਣੀ ਹੈ ਜੀ। ਉਸ ਕਰਕੇ ਰੋਸ ਵਜੋਂ ਅਸੀਂ ਇਹ ਮਾਰਚ ਕੱਢ ਰਹੇ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਨਵਜੋਤ ਸਿੰਘ ਆ, ਪਿੰਡ ਬੱਲੋਪੁਰ ਦਾ। ਇਹ ਜਿਹੜਾ ਲੈਂਡ ਪੂਲਿੰਗ ਦੇ ਸਾਰੇ ਪੰਜਾਬ ਵਿੱਚ ਅੱਜ ਸਮੂਹ ਜਿਹੜਾ ਮੋਟਰਸਾਈਕਲ ਮਾਰਚ ਕੀਤਾ ਜਾ ਰਿਹਾ ਵਾ, ਇਸੇ ਸਬੰਧ ਵਿੱਚ ਸਾਡੇ ਗੁਰਦਾਸਪੁਰ ਦੀਆਂ ਵੀ ਜਿੰਨੇ ਵੀ ਕਿਸਾਨ ਸਾਥੀ ਯੂਨੀਅਨਾਂ ਹੈਗੀਆਂ, ਇਕੱਠੇ ਹੋ ਕੇ ਜਿਹੜਾ ਅੱਜ ਅਸੀਂ ਇਹਦਾ ਕਰ ਰਹੇ ਹਾਂ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਹੀ ਜ਼ਿਆਦਾ ਪੈਲੀ ਜਿਹੜੀ ਐਕਵਾਇਰ ਕੀਤੀ ਜਾ ਰਹੀ ਹੈ ਧੱਕੇ ਦੇ ਨਾਲ। ਤੇ ਸੈਕੰਡਲੀ ਇੱਕ ਜਿਹੜਾ ਉਹ ਚਿੱਪ ਵਾਲੇ ਮੀਟਰਾਂ ਦਾ ਜ਼ਿਆਦਾ ਸੰਬੰਧ ਆ, ਜਿਹੜੇ ਪਿੰਡਾਂ ਦੇ ਵਿੱਚ ਲਾਏ ਜਾ ਰਹੇ ਨੇ ਧੱਕੇ ਦੇ ਨਾਲ, ਅਸੀਂ ਉਹਦਾ ਵਿਰੋਧ ਕਰ ਰਹੇ ਹਾਂ। ਵਿਰੋਧ ਸ਼ਾਮਲ ਹੋਣ ਵਾਸਤੇ ਅੱਜ ਅਸੀਂ ਮੋਟਰਸਾਈਕਲ ਮਾਰਚ ਕਰ ਰਹੇ ਹਾਂ। ਸਤਿ ਸ਼੍ਰੀ ਅਕਾਲ ਜੀ।